ਬਾਬਾ ਨੰਦ ਸਿੰਘ ਜੀ ਦਾ ਚਾਲੀਵਾਂ ਬਚਨ, ਜਿੰਨਾ ਚਿਰ ਗੁਰੂ ਦੇ ਬਚਨਾਂ ਦੀ ਪ੍ਰੀਤ ਨਹੀਂ ਕਰਦੇ, ਉਨਾ ਚਿਰ ਸਾਡੇ ਪੱਲੇ ਕੁਝ ਨਹੀਂ ਪੈਣਾ। ਬਾਬਾ ਨੰਦ ਸਿੰਘ ਜੀ ਦਾ ਇਕਤਾਲੀਵਾਂ ਬਚਨ, ਵੀਹ ਕੰਮ ਵੀ ਜ਼ਰੂਰੀ ਹੋਣ ਤਾਂ ਪਿੱਛੇ ਪਾ ਦਿਓ, ਪਰ ਸਤ ਸੰਗਤ ਨਾ ਛੱਡੋ। ਬਾਬਾ ਨੰਦ ਸਿੰਘ ਜੀ ਦਾ ਬਤਾਲੀਵਾਂ ਬਚਨ, ਬੇਲੋੜੇ ਮੇਲ ਜੋਲ ਨੂੰ ਘੱਟ ਕਰੋ, ਆਪਣੀ ਉਸਤਤ ਸੁਣਨ ਤੋਂ ਬਚੋ। ਬਾਬਾ ਨੰਦ ਸਿੰਘ ਜੀ ਦਾ ਤਰਤਾਲੀਵਾਂ ਬਚਨ, ਗੁਰੂ ਨਾਲ ਪ੍ਰੇਮ ਕਰਨ ਵਾਲੇ ਨੂੰ ਨਾ ਕੋਈ ਜਿਉਂਦਿਆਂ ਨੁਕਸਾਨ ਪਹੁੰਚਾ ਸਕਦਾ ਹੈ, ਨਾ ਹੀ ਮਰਨ ਤੋਂ ਬਾਅਦ। ਬਾਬਾ ਨੰਦ ਸਿੰਘ ਜੀ ਦਾ ਚੁਤਾਲੀਵਾਂ ਬਚਨ, ਮੇਰੀ ਮੇਰੀ ਕਰਦਾ ਬੰਦਾ ਮਰ ਜਾਂਦਾ, ਵਾਹਿਗੁਰੂ ਵਾਹਿਗੁਰੂ ਕਰਦਾ ਬੰਦਾ ਤਰ ਜਾਂਦਾ। ਬਾਬਾ ਨੰਦ ਸਿੰਘ ਜੀ ਦਾ ਪੰਤਾਲੀਵਾਂ ਬਚਨ, ਅਚੇਤ ਹੀ ਕੋਈ ਨਾ ਕੋਈ ਪਾਪ ਕਿਸੇ ਕੋਲੋਂ ਹੋ ਜਾਂਦਾ ਹੈ, ਜਿਸ ਨੂੰ ਬਖਸ਼ਾਂਦੇ ਰਹਿਣਾ ਚਾਹੀਦਾ ਹੈ। ਬਾਬਾ ਨੰਦ ਸਿੰਘ ਜੀ ਦਾ ਛਿਆਲੀਵਾਂ ਬਚਨ, ਕਈ ਵਾਰ ਅਸੀਂ ਇਸ ਕਰਕੇ ਬਾਣੀ ਨਹੀਂ ਪੜ੍ਹਦੇ ਕਿ ਕਿਤੇ ਸਾਡੇ ਤੋਂ ਗਲਤੀ ਜਾਂ ਬੇਅਦਬੀ ਨਾ ਹੋ ਜਾਏ, ਪਰ ਗੁਰਬਾਣੀ ਨਾ ਪੜ੍ਹਨਾ ਹੀ ਸਭ ਤੋਂ ਵੱਡੀ ਬੇਅਦਬੀ ਹੈ। ਬਾਬਾ ਨੰਦ ਸਿੰਘ ਜੀ ਦਾ ਸੰਤਾਲੀਵਾਂ ਬਚਨ, ਸਿੱਖ ਦੇ ਢਹਿਣ ਵਿੱਚ ਦੇਰੀ ਹੈ, ਪਰ ਗੁਰੂ ਨਾਨਕ ਸਾਹਿਬ ਜੀ ਦੇ ਬਖਸ਼ਣ ਵਿੱਚ ਕੋਈ ਦੇਰ ਨਹੀਂ। ਬਾਬਾ ਨੰਦ ਸਿੰਘ ਜੀ ਦਾ ਅੜਤਾਲੀਵਾਂ ਬਚਨ, ਮਹਾਂਪੁਰਸ਼ਾਂ ਦੀ ਨਿੰਦਿਆ ਕਰਨ ਵਾਲੇ ਨੂੰ ਜ਼ਹਿਰ ਦੇਣ ਦੀ ਲੋੜ ਨਹੀਂ। ਬਾਬਾ ਨੰਦ ਸਿੰਘ ਜੀ ਦਾ ਉਣੰਜਵਾਂ ਬਚਨ, ਸਿੱਖ ਨਿੰਦਿਆ ਆਪਣੀ ਕਰੇ ਤੇ ਉਸਤਤ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਕਰੇ। ਬਾਬਾ ਨੰਦ ਸਿੰਘ ਜੀ ਦਾ ਪੰਜਾਹਵਾਂ ਬਚਨ, ਮੰਗਤਾ ਇੱਕ ਝਟਕੇ ਵਿੱਚ ਦਰ ਛੱਡ ਦੇਵੇ ਤਾਂ ਖਾਲੀ ਰਹਿ ਜਾਂਦਾ ਹੈ, ਢੀਠ ਬਣ ਕੇ ਖੜਿਆ ਰਹੇ ਤਾਂ ਦਾਤਾ ਲੈ ਜਾਂਦਾ। ਭਾਵ ਗੁਰੂ ਨਾਨਕ ਦੇ ਘਰ ਦੇ ਢੀਠ ਮੰਗਤੇ ਬਣਨਾ ਹੈ, ਦਰ ਨਹੀਂ ਛੱਡਣਾ। ਬਾਬਾ ਨੰਦ ਸਿੰਘ ਜੀ ਦਾ ਇਕਵੰਜਵਾਂ ਬਚਨ, ਪਾਪ ਤੇ ਪੁੰਨ ਦੋ ਪੱਲੜੇ ਹਨ ਤੇ ਜਿਹੜਾ ਪੱਲੜਾ ਭਾਰਾ ਹੋ ਜਾਏ ਉਸ ਦੇ ਅਨੁਸਾਰ ਹੀ ਸਭ ਰਾਹ ਚੱਲਦੇ ਹਨ। ਪਾਪਾਂ ਨੂੰ ਕੱਟਣ ਦੇ ਮੁੱਖ ਸਾਧਨ ਹਨ ਬਖਸ਼ਿਸ਼ ਅਤੇ ਪੁੰਨ। ਬਾਬਾ ਨੰਦ ਸਿੰਘ ਜੀ ਦਾ ਬਵੰਜਵਾਂ ਬਚਨ, ਕਥਾ ਕੀਰਤਨ ਸੁਣਨ ਨਾਲ ਸਿਰਫ ਸਾਡੀਆਂ ਘੜੀਆਂ ਹੀ ਸਫਲ ਨਹੀਂ ਹੁੰਦੀਆਂ, ਸਗੋਂ ਪਿਆਰ ਨਾਲ ਸਰਵਣ ਕਰਨ ਤੇ ਪ੍ਰਾਣੀ ਮਾਤਰ ਦਾ ਜਨਮ ਵੀ ਸਫਲ ਹੁੰਦਾ ਹੈ। ਬਾਬਾ ਨੰਦ ਸਿੰਘ ਜੀ ਦਾ ਤਰਵੰਜਵਾਂ ਬਚਨ, ਰੁੱਖ ਮੰਗੋਗੇ ਛਾਂ ਆਪੇ ਹੀ ਮਿਲ ਜਾਵੇਗੀ। ਭਾਵ ਜੜ੍ਹ ਨੂੰ ਪਾਣੀ ਦਿਓ। ਜੜ੍ਹ ਕੌਣ ਹੈ? ਧੰਨ ਗੁਰੂ ਨਾਨਕ ਮਹਾਰਾਜ। ਜੜ੍ਹ ਨੂੰ ਪਾਣੀ ਦੇਣ ਨਾਲ ਟਹਿਣੀਆਂ ਪੱਤਿਆਂ ਨੂੰ ਪਾਣੀ ਆਪੇ ਮਿਲ ਜਾਂਦਾ ਹੈ। ਇਸੇ ਤਰ੍ਹਾਂ ਜਿਸ ਨੇ ਗੁਰੂ ਨਾਨਕ ਮਹਾਰਾਜ ਨੂੰ ਧਿਆ ਲਿਆ, ਉਹ ਇਹ ਮਤ ਸੋਚੇ ਕਿ ਕਿਸੇ ਹੋਰ ਪੀਰ ਪੈਗੰਬਰ ਨੂੰ ਧਿਆਉਣ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।